ਕਿੰਨੇ ਸੋਹਣੇ ਫਲਾਵਰ ਨੇ, ਕਿੰਨੇ ਸੋਹਣੇ ਸੋਹਣੇ ਲੱਗਦੇ ਪਏ ਨੇ। ਵਾਓ, ਆ ਦੇਖੋ ਇੱਥੇ ਬਹੁਤ ਜ਼ਿਆਦਾ ਫਲਾਵਰ, ਇਹਦੇ ਬਹੁਤ ਜ਼ਿਆਦਾ ਹੁਣ ਫਲਾਵਰ ਨਿਕਲਣਗੇ ਹੁਣ। ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ, ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome ਕਰਦੇ ਹਾਂ ਤੁਹਾਡੇ ਆਪਣੇ YouTube channel Dhaliwal family vlogs ਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਠੰਡ ਆ ਤੇ ਬਾਹਰ ਦਾ ਮੌਸਮ ਤੁਹਾਨੂੰ ਪਤਾ ਹੀ ਹੈ ਕਿ ਧੁੱਪ ਕਈ ਦਿਨਾਂ ਤੋਂ ਨਹੀਂ ਆ ਰਹੀ ਹੈਗੀ। ਨਹੀਂ ਦੇਖਦੀ ਪਈ ਆ ਕਾਂਡੂਨਸ। ਤੇ ਦੇਖੋ ਜੀ ਕੱਪੜੇ ਵੀ ਜਿਹੜੇ ਆ ਨਾ ਬਹੁਤ ਜੋੜਨੇ ਹੋਏ ਪਏ ਆ ਔਖੇ। ਇੰਨੀ ਠੰਡ ਦੇ ਵਿੱਚ ਪਹਿਲਾਂ ਤਾਂ ਧੋਈਦੇ ਆ, ਫਿਰ ਇਹਨਾਂ ਨੂੰ ਤਹਿ ਲਗਾ ਕੇ ਰੱਖਣਾ ਬਹੁਤ ਹੀ ਜ਼ਿਆਦਾ ਔਖਾ ਕੰਮ ਆ। ਹੁਣ ਆਪਾਂ ਜੀ ਇਹਨਾਂ ਸਾਰਿਆਂ ਨੂੰ, ਵੈਸੇ ਚਾਦਰਾਂ ਵਗੈਰਾ ਮੈਂ ਧੋਤੀਆਂ ਸੀਗੀਆਂ ਤੇ ਇਹ ਹਨ ਸਾਰੀਆਂ, ਇਹ ਦੀਵਾਨ ਬੈੱਡ ਦੀ ਚਾਦਰ ਆ, ਇਹ ਬੈੱਡ ਦੀ ਚਾਦਰਾਂ ਸੀਗੀਆਂ, ਬੈੱਡ ਸ਼ੀਟਾਂ ਸੀਗੀਆਂ ਤੇ ਇਹ ਕੱਪੜੇ ਜਿਹੜੇ ਸੀਗੇ ਇਹ ਧੋਤੇ ਤਾਂ ਹੈਗੇ ਨੇ ਸਾਰੇ, ਤੇ ਅੱਜ ਫੇਰ ਹੋਰ ਮਸ਼ੀਨ ਦੇ ਵਿੱਚ ਕੱਪੜੇ ਪਾਏ ਨੇ। ਪਹਿਲੇ ਅਜੇ ਜੋੜੇ ਨਹੀਂ ਗਏ ਤੇ ਦੂਜੇ ਤਿਆਰ ਹੋ ਗਏ ਆ ਜੀ ਧੋਣ ਲਈ, ਤੇ ਉਹ ਆਪਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਆਏ ਆ। ਤੇ ਦੋ ਦਿਨ ਹੋ ਗਏ ਜੀ ਮੈਂ ਬਹੁਤ ਜ਼ਿਆਦਾ ਸਿੱਕ ਸੀਗੀ, ਬਹੁਤ ਹੀ ਜ਼ਿਆਦਾ ਸਿੱਕ ਸੀਗੀ, ਤਾਂ ਕਰਕੇ ਕੱਪੜੇ ਵੀ ਨਹੀਂ ਧੁੱਪੇ, ਕੋਈ ਕੰਮ ਨਹੀਂ ਆਪਾਂ ਕੀਤਾ, ਕੋਈ ਝਾੜੂ ਪੋਚਾ ਨਹੀਂ। ਅੱਜ ਆਪਾਂ ਝਾੜੂ ਪੋਚਾ ਵੀ ਕਰਾਂਗੇ ਸਾਰੇ। ਤੇ ਕਿਚਨ ਦਾ ਤੇ ਵੈਸੇ ਮੋਸਟਲੀ ਸਾਰਾ ਕੰਮ ਆਪਣਾ ਨਿਬੜ ਗਿਆ ਆ, ਤੇ ਬਸ ਇਹ ਅਜੂਨੀ ਦੀਆਂ ਬੋਤਲਾਂ ਜਿਹੜੀਆਂ ਸੀਗੀਆਂ, ਮੈਂ ਇੱਕ ਬੋਤਲ ਤਾਂ ਉਬਾਲ ਕੇ ਰੱਖ ਲਈ ਆ, ਤੇ ਹੁਣ ਮੈਂ ਦੂਸਰੀ ਬੋਤਲ ਵੀ ਜਿਹੜੀ ਇਹਦੀ ਹੈਗੀ ਆ ਉਹ ਵਿੱਚ ਪਾਈ ਹੈਗੀ ਆ। ਤੇ ਆਹ ਦੇਖੋ ਜੀ, ਇੱਕ ਬੋਤਲ ਜਿਹੜੀ ਇਹਦੀ ਉਬਾਲ ਲਈ ਆ ਮੈਂ, ਕਿਉਂਕਿ ਜਿੰਨਾ ਚਿਰ ਇਹਦੀਆਂ ਬੋਤਲਾਂ ਨਾ ਉਬਾਲੀਏ ਨਾ, ਉਨਾ ਚਿਰ ਤੁਹਾਨੂੰ ਪਤਾ ਹੀ ਹੈ ਕਿ ਕੀਟਾਣੂ ਵਗੈਰਾ ਜਿਹੜੇ ਹੁੰਦੇ ਨੇ ਉਹ ਵਿੱਚ ਹੁੰਦੇ ਨੇ, ਤਾਂ ਕਰਕੇ। ਤੇ ਹੁਣ ਦੇਖੋ ਜੀ ਮੈਂ ਜਿਹੜੀ ਬੋਤਲ ਆ ਉਹ ਵੀ ਉਬਾਲਣੀ ਰੱਖੀ ਹੋਈ ਆ ਇੱਕ, ਤੇ ਕੱਪੜੇ ਜਿਹੜੇ ਹੈਗੇ ਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਏ ਹੋਏ ਨੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਮੌਸਮ। ਬਾਹਰ ਦਾ ਮੌਸਮ, ਵਾਸ਼ਰੂਮ ਵਗੈਰਾ ਆਪਾਂ ਜਿਹੜੇ ਸਾਰੇ ਸੀਗੇ ਕਲੀਨ ਕਰ ਲਏ, ਤੇ ਉਹ ਆਪਾਂ ਜਿਹੜੇ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਪਾਏ ਆ ਉਹਨਾਂ ਨੂੰ ਹੁਣ ਵਾਸ਼ ਕਰ ਲਈਏ।
ਬਹੁਤ ਜ਼ਿਆਦਾ ਠੰਡ ਠੰਡ ਹੋਈ ਪਈ ਆ। ਇਹ ਠੰਡ ਦੇ ਵਿੱਚ ਚੰਗੀ ਤਰ੍ਹਾਂ ਕਲੀਨਿੰਗ ਵੀ ਨਹੀਂ ਹੁੰਦੀ ਹੈਗੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਣੇ ਜਿਹੜੇ ਨਾ ਨਵੇਂ ਫੁੱਲ ਹੁਣ ਨਿਕਲਣੇ ਸਟਾਰਟ ਹੋ ਗਏ ਆ, ਤੇ ਕਿ ਉਹਨਾਂ ਦੇ ਉੱਪਰ ਉਹ ਜਿਹੜੀਆਂ ਹੁੰਦੀਆਂ ਨੇ ਕਿ ਡੋਡੀਆਂ, ਉਹ ਬਣ ਚੁੱਕੀਆਂ ਨੇ ਤੇ ਬਸ ਹੁਣ ਫੁੱਲ ਜਿਹੜੇ ਹੈਗੇ ਸਾਰੇ ਖਿਲਣਗੇ। ਤੇ ਕਿਉਂਕਿ ਹੁਣ ਮੈਂ ਇਹਨਾਂ ਨੂੰ ਪਾਣੀ ਵੀ ਘੱਟ ਪਾਇਆ ਹੋਇਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੋਰੇ ਦਾ ਕਰਕੇ, ਕੋਰਾ ਬਹੁਤ ਜ਼ਿਆਦਾ ਪੈ ਰਿਹਾ, ਇਸ ਕਰਕੇ। ਆਹ ਦੇਖੋ ਜੀ, ਆਹ ਨਿਕਲ ਰਹੀਆਂ ਹੈਗੀਆਂ ਨੇ। ਇਹ ਦੇਖੋ, ਇਹ ਫੁੱਲ ਹੁਣ ਸਾਰੇ ਨਿਕਲਣਗੇ। ਇਹ ਪਤਾ ਨਹੀਂ ਬੂਟੇ ਨੂੰ ਕੀ ਹੋ ਗਿਆ, ਵੈਸੇ ਤਾਂ ਸੁੱਕਾ ਸੁੱਕਾ ਜਿਹਾ ਪਿਆ ਹੈ, ਬਟ ਇਹਦੇ ਫੁੱਲ ਜਿਹੜੇ ਨਿਕਲਦੇ ਪਏ ਨੇ ਹੁਣ। ਇਹਨਾਂ ਨੂੰ ਨਾ ਗੋਡੀ ਨਹੀਂ ਮੇਰੇ ਕੋਲ ਦਿੱਤੀ ਗਈ ਕਿਉਂਕਿ ਮੇਰੀ ਗਵਾਚ ਗਈ ਰੰਬੀ, ਇਸ ਕਰਕੇ। ਤੇ ਇਹ ਦੇਖੋ, ਇਹਨੂੰ ਵੀ ਫੁੱਲ ਬਹੁਤ ਸੋਹਣੇ ਖਿਲਣਗੇ। ਇਹ ਬੂਟਾ ਨਾ ਅਜੂਨੀ ਨੇ ਭੰਨ ਦਿੱਤੇ ਸੀਗੇ ਪਹਿਲਾਂ, ਇਹ ਫਿਰ ਦੁਬਾਰਾ ਤੋਂ ਵਿਚਾਰੇ ਤੁਰ ਪਏ ਆਪੇ। ਇਹ ਦੇਖੋ ਵੀ ਬਹੁਤ ਸੋਹਣਾ ਹੋਇਆ ਪਿਆ ਆ। ਆਹ ਦੇਖੋ ਕਿੰਨੇ ਸੋਹਣੇ ਫਲਾਵਰ ਨਿਕਲੇ ਨੇ, ਹਾਏ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਲੱਗਦੇ ਪਏ ਨੇ। ਮੈਨੂੰ ਪਤਾ ਆ, ਉਹ ਸ਼ੈਤਾਨ ਦੀ ਟੂਟੀ ਕਹਿੰਦੀ ਮੈਂ ਬਾਹਰ ਆਉਣਾ ਆ। ਉਹ ਬਾਹਰ ਆ ਕੇ ਬਹੁਤ ਜ਼ਿਆਦਾ ਤੰਗ ਕਰਦੀ, ਬਹੁਤ ਜ਼ਿਆਦਾ ਤੰਗ ਕਰਦੀ ਹੈ। ਐਤਕੀ ਮੇਰੇ ਫੁੱਲ ਜਿਹੜੇ ਨਾ ਸਾਰੇ ਲੇਟ ਹੋ ਗਏ। ਤੇ ਵੈਸੇ ਕਈ ਬੂਟੇ ਜਿਹੜੇ ਨੇ ਮੈਂ ਹੁਣ ਲਾਏ ਨੇ, ਕਾਫੀ ਦਿਨ ਹੋ ਗਏ ਲਾਏ ਨੂੰ। ਤੇ ਦੇਖੋ ਆਪਣੇ ਅਮਰੂਦ ਵੀ ਜਿਹੜੇ ਨਵੇਂ ਲੱਗੇ ਨੇ ਕਾਫੀ ਜ਼ਿਆਦਾ। ਦੇਖੋ ਅਮਰੂਦ ਵੀ ਨਵੇਂ ਲੱਗ ਚੁੱਕੇ ਨੇ ਆਪਣੇ। ਇਹ ਜਿਹੜਾ ਆਪਾਂ ਮਨੀ ਪਲਾਂਟ ਦਾ ਲੈ ਕੇ ਆਏ ਸੀਗੇ, ਇਹ ਵੀ ਤੁਰ ਪਿਆ ਹੈਗਾ ਆ। ਇਹ ਦੇਖੋ ਜੀ, ਇਹ ਤਾਂ ਵਿਚਾਰਾ ਅਜੇ ਨਿਕਲੂਗਾ ਹੌਲੀ ਹੌਲੀ, ਕਿਉਂਕਿ ਮੈਂ ਨਾ ਥੋੜ੍ਹਾ ਜਿਹਾ ਡੋਂਗਾ ਲਾ ਦਿੱਤਾ ਇਹ, ਤਾਂ ਕਰਕੇ ਡੂੰਘਾ ਹੋ ਗਿਆ ਥੋੜ੍ਹਾ ਜਿਹਾ। ਤਾਂ ਦੇਖੋ ਕਿੰਨੇ ਸੋਹਣੇ ਫਲਾਵਰ ਨੇ, ਕਿੰਨੇ ਸੋਹਣੇ ਸੋਹਣੇ ਲੱਗਦੇ ਪਏ ਨੇ। ਵਾਓ, ਆ ਦੇਖੋ ਇੱਥੇ ਬਹੁਤ ਜ਼ਿਆਦਾ ਫਲਾਵਰ, ਇਹਦੇ ਬਹੁਤ ਜ਼ਿਆਦਾ ਹੁਣ ਫਲਾਵਰ ਨਿਕਲਣਗੇ ਹੁਣ। ਦੇਖੋ ਇਹ ਆਪਣਾ ਗੁਲਾਬ ਵੀ ਜਿਹੜਾ ਹੈਗਾ ਆ, ਗੁਲਾਬ ਦੇ ਹਨਾ, ਗੁਲਾਬ ਪਹਿਲਾਂ ਤਾਂ ਬਹੁਤ ਜ਼ਿਆਦਾ ਖਿਲਦੇ ਰਹੇ ਹਨ, ਹੁਣ ਪਤਾ ਨਹੀਂ ਕੀ ਹੋ ਗਿਆ, ਹੁਣ ਇਹ ਵਿੱਚੋਂ ਜੇ ਬੰਦ ਹੋ ਗਏ ਨੇ ਸਾਰੇ ਖਿਲਣ। ਆਹ ਦੇਖੋ ਇੱਥੇ ਨਾ ਗੁਲਾਬ ਨਿਕਲਿਆ ਸੀਗਾ ਤੇ ਇਹ ਪਤਾ ਨਹੀਂ ਕੀ ਹੋ ਗਿਆ, ਵਿਚਾਰੇ ਇੱਕਦਮ ਹੀ ਸੜ ਗਏ, ਸ਼ਾਇਦ ਉਹ ਠੰਡ ਦੇ ਕਾਰਨ ਹਨਾ। ਇਹ ਸ਼ਾਇਦ ਹੁਣ ਗੁਲਾਬ ਨਿਕਲੂਗਾ। ਆਹ ਦੇਖੋ, ਤੇ ਇਹ ਆਪਾਂ ਲਾਈਆਂ ਹੈਗੀਆਂ ਜੀ ਗਾਜਰਾਂ, ਇੱਥੇ ਵੀ ਆਪਾਂ ਗਾਜਰਾਂ ਲਾ ਦਿੱਤੀਆਂ।
ਆਉਣੀ ਹੈ ਪੁੱਤ, ਰੁਕ ਜਾ। ਤੇ ਦੇਖੋ ਜੀ, ਇਹਦਾ ਵੀ ਇੱਕ ਪੱਤਾ ਜਿਹੜਾ ਹੈਗਾ ਇਹ ਨਿਊ ਨਿਕਲ ਆਇਆ ਹੈਗਾ। ਇਹ ਵੀ ਗਰੋ ਕਰ ਆਇਆ ਅੱਗੇ ਨਾਲੋਂ ਕਾਫੀ ਜ਼ਿਆਦਾ ਇਹ ਵੀ ਬੂਟਾ ਆਪਣਾ। ਠੰਡ ਦੇ ਕਾਰਨ ਹਨਾ, ਤੁਹਾਨੂੰ ਪਤਾ ਹੀ ਹੈ ਕਿ ਠੰਡ ਬਹੁਤ ਜ਼ਿਆਦਾ ਹੈ, ਤਾਂ ਕਰਕੇ ਬੂਟੇ ਜਿਹੜੇ ਹੁਣ ਉਹ ਗਰੋ ਕਰਨੋਂ ਰੁਕ ਗਏ ਕੋਰੇ ਦਾ ਕਰਕੇ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਗੋਡੀ ਦੇਵਾਂਗੇ, ਦੋ ਦਿਨ ਰੱਖਾਂਗੇ ਇਸ ਤਰ੍ਹਾਂ ਹੀ, ਫਿਰ ਆਪਾਂ ਇਸ ਨੂੰ ਪਾਣੀ ਦੇਵਾਂਗੇ। ਆਪਾਂ ਕਦੀ ਬਾਹਰ ਨਹੀਂ ਨਿਕਲੇ, ਬਹੁਤ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ ਆਪਾਂ ਬਾਹਰ ਬਿਲਕੁਲ ਨਹੀਂ ਨਿਕਲੇ ਹੈਗੇ। ਦੋ ਦਿਨ ਤਾਂ ਮੈਨੂੰ ਸਿੱਕ ਬਹੁਤ ਜ਼ਿਆਦਾ ਰਹੀ ਮੈਂ ਹੈ ਨਾ, ਤਾਂ ਕਰਕੇ ਨਹੀਂ ਬਾਹਰ ਨਿਕਲੀ। ਅੱਜ ਚੌਥਾ ਦਿਨ ਆ ਕਿ ਅੱਜ ਮੈਂ ਫਾਈਨਲੀ ਬਾਹਰ ਨਿਕਲੀ ਹਾਂ। ਕਦੀ ਨਹੀਂ ਮੈਂ ਬਾਹਰ ਨਿਕਲੀ ਹੈਗੀ, ਕਿਉਂਕਿ ਕੱਪੜੇ ਵਗੈਰਾ ਵਾਸ਼ ਕਰਨ ਵਾਲੇ ਹੁੰਦੇ ਨਹੀਂਗੇ, ਅਤੇ ਤਾਂ ਕਰਕੇ ਤੀਸਰੇ ਦਿਨ ਆਪਾਂ ਕੱਪੜੇ ਵਾਸ਼ ਕਰਦੇ ਹੈਗੇ ਆ, ਅਤੇ ਅੱਜ ਚੌਥੇ ਦਿਨ ਕਰਨ ਲੱਗੇ ਹੈਗੇ ਆ। ਅਤੇ ਅੱਜ ਉਨੀ ਨੂੰ ਵੀ ਅੱਜ ਕਿ ਨਵਾ ਦਿੱਤਾ। ਇਹ ਤਾਂ ਨਹਾਉਂਦੀ ਰੋਜ਼ ਹੀ ਆ ਵੈਸੇ, ਆਪਾਂ ਨਹਾਉਣੋਂ ਨਹੀਂ ਹਟਦੇ, ਕਿਉਂਕਿ ਪੋਹ ਦਾ ਮਹੀਨਾ ਜਿਹੜਾ ਇਹ ਸਾਰਾ ਹੀ ਨਹਾਉਣਾ ਚਾਹੀਦਾ, ਭਾਵੇਂ ਆਪਾਂ ਬਿਮਾਰ ਹੋਈਏ, ਭਾਵੇਂ ਜਿੰਨੇ ਮਰਜ਼ੀ ਆਪਾਂ ਮਰਨ ਧਰਨੇ ਵੀ ਪਈਏ ਹੋਏ ਨਾ, ਤਾਂ ਵੀ ਆਪਾਂ ਨੂੰ ਇਹ ਪੋਹ ਦਾ ਮਹੀਨਾ ਜਿਹੜਾ ਹੈ ਨਾ, ਇਹ ਬਚਾ ਦਿੰਦਾ ਹੈ, ਕਈਆਂ ਬਿਮਾਰੀਆਂ ਤੋਂ ਬਚਾਉਂਦਾ ਆ। ਤਾਂ ਕਰਕੇ ਆਪਾਂ ਨਹਾਉਣਾ ਨਹੀਂ ਛੱਡ ਸਕਦੇ, ਭਾਵੇਂ ਜਿੰਨੇ ਮਰਜ਼ੀ ਸਿੱਕ ਹੋਈਏ। ਬਹੁਤ ਜ਼ਿਆਦਾ ਸਿੱਕ ਸੀਗੀ ਮੈਂ। ਤੇ ਦੇਖੋ ਜੀ ਮੇਰੀ ਟੀ-ਸ਼ਰਟ ਨਿਊ।
ਕੀਤਾ ਜਿਸ ਮਨ ਤਿਸ ਵੇਖੈ ਹੋਏ ਨਾਹੀ।
ਪੋਹ ਦਾ ਮਹੀਨਾ ਤਾਂ ਆਪਾਂ ਨੂੰ ਵੈਸੇ ਵੀ ਪਤਾ ਹੈ ਕਿ ਸ਼ਹੀਦਾਂ ਸਾਹਿਬ ਜੀ ਦਾ ਇਹ ਦਿਨ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸ਼ਹੀਦੀਆਂ ਹੋਈਆਂ ਸੀਗੀਆਂ ਆਪਣੇ ਸਿੱਖ ਪੰਥ ਦੇ ਵਿੱਚ, ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਵੀ ਹੋਇਆ ਸੀਗਾ ਇਸੇ ਪੋਹ ਦੇ ਮਹੀਨੇ ਦੇ ਵਿੱਚ।
ਰੇ ਮਨ ਮੇਰੇ ਸਦਾ ਹਰ ਜਾਪ ਅਰਦਾਸੀ ਸਭ ਆਪੇ ਆਪ। ਆਪਨ ਕੀਆ ਕਛੁ ਨ ਹੋਏ, ਜੇ ਸਭ ਕਾਮੀ ਗੁਰ ਕੈ ਕੋਏ। ਤਿਸ ਬਿਨ ਨਾਹੀ ਤੇਰਾ ਕਿਛ ਕਾਮ, ਏ ਨਾਮ।
ਹਾਂਜੀ, ਹੁਣ ਤੁਹਾਨੂੰ ਮਿਲਦੇ ਆਪਣੇ ਜਿਹੜੇ ਕੰਮ ਕਾਰ ਰਹਿ ਗਏ ਨੇ ਉਹਨਾਂ ਨੂੰ ਕਰਕੇ, ਤੇ ਜੁੜੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ, ਠੀਕ ਆ? ਤੇ ਵਲੌਗ ਨੂੰ ਜ਼ਰੂਰ ਇੰਜੋਏ ਕਰਿਓ। ਤੇ ਜਿਹੜੇ ਜੀ ਮੇਰੇ ਚੈਨਲ ਤੇ ਫਸਟ ਟਾਈਮ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਠੀਕ ਆ ਜੀ? ਆ ਇੱਥੇ ਨਾ ਅਜੂਨੀ ਨੇ ਨਾ ਆਪਣੀਆਂ ਜਿਹੜੀਆਂ ਸੌਕਸ ਸੀਗੀਆਂ ਸੌਕਸ ਸੀਗੀਆਂ ਪਹਿਲੀਆਂ ਪਾਈਆਂ ਇਹਨੂੰ।
ਕਾ ਤਿਸ ਹੋਵੈ ਸੁਖ ਸੰਗ ਨ ਹੋਏ। ਅਬਿਨਾਸੀ ਮਹਿ ਰਾਖ, ਨਾਨਕ ਜੀਤ ਆਪ।
ਅੱਜ ਸਵੇਰ ਦੇ ਨੇ ਚਾਰ ਜੋੜੇ ਕਰ ਦਿੱਤੇ, ਅਤੇ ਹੁਣ ਮੈਂ ਦੁਬਾਰਾ ਇਸ ਨੂੰ ਫੇਰ ਪਾਉਣ ਲਈ ਅੱਗੇ ਪਿੱਛੇ ਭੱਜੀ ਫਿਰਦੀ ਸੀ ਕਿ ਤੂੰ ਪਾ ਲਾ ਹੈ ਨਾ, ਠੰਡ ਬਹੁਤ ਜ਼ਿਆਦਾ ਆ ਹੈ ਨਾ।
ਤਿਸਤੇ ਪੈ ਨਾਹੀ ਕਿਛ ਹੋਏ, ਸਗਲ ਸੰਸਰ ਏਕੋ ਸੋਏ। ਆਪੇ ਕੀਨਾ ਆਪੇ ਜਾਣੈ, ਧੀਰ ਧੀਰ ਉਜਾਣਾ।
ਇਹ ਪਾਉਂਦੀ ਨਹੀਂ ਹੈਗੀ ਬਿਲਕੁਲ ਸੌਕਸ ਹੈ ਨਾ, ਲਾਹ ਕੇ ਸੁੱਟ ਦਿੰਦੀ ਹੈਗੀ ਆ।
ਪਾਰ ਬ੍ਰਹਮ ਪਰਮੇਸ਼ਰ ਗੋਬਿੰਦ,
ਅਤੇ ਸੌਕਸਾਂ ਪਾਉਂਦੀ ਆ, ਬਟ ਜਦੋਂ ਵੀ ਮਾੜੀਆਂ ਜਿਹੀਆਂ ਉਹਨਾਂ ਨੂੰ ਕੁਛ ਲੱਗ ਜਾਂਦਾ ਨਾ, ਫਿਰ ਉਸੇ ਟਾਈਮ ਲਾਹ ਕੇ ਸੁੱਟ ਦਿੰਦੀ ਹੈਗੀ ਆ। ਜੇ ਮਾੜਾ ਜਿਹਾ ਵੀ ਕੁਛ ਕੱਖ ਕੰਨ ਲੱਗ ਗਿਆ ਹੈ ਨਾ, ਅਤੇ ਇਹਨੂੰ ਹੁੰਦਾ ਕਿ ਮੇਰੇ ਪੈਰ ਦੇ ਵਿੱਚ ਨਾ ਵੱਜ ਜਾਵੇ।
ਸਭ ਸੋਈ ਰੋਗ।
ਫਿਰ ਅਸੀਂ ਦੋਨਾਂ ਜਣ ਮਾਵਾਂ ਧੀਆਂ ਨੇ ਹੈ ਨਾ ਥੋੜ੍ਹਾ ਚਿਰ ਕੀਤਾ ਟਾਈਮ ਸਪੈਂਡ ਆਪਸ ਦੇ ਵਿੱਚ, ਬਹੁਤ ਕੀਤੀ ਮਸਤੀ।
ਜਾ ਕਾ ਹੋਰ, ਤਿਸ ਕਾ ਪੁੱਤ ਨ ਜਾਣੈ ਹੋਰ। ਅੰਗ ਜੋਗ ਸਭ ਜਾਕੈ, ਸਗਲ ਆਕੈ।
ਅਤੇ ਮਸਤੀ ਕਰਨ ਤੋਂ ਬਾਅਦ ਵਿੱਚ ਕੀ ਮੈਨੇ ਬਹੁਤ ਇੰਜੋਏ ਕੀਤਾ ਸੀ ਦੋਨਾਂ ਨੇ।
ਮੈਂ ਰਾਜ ਮੈਂ ਜੋਗੀ,
ਅਤੇ ਇਹਨੇ ਥੋੜ੍ਹੀ ਦੇਰ ਇਹ ਸਕੂਟਰ 'ਤੇ ਹੂਟੇ ਲਏ, ਇਹਨੇ ਸਕੂਟਰ 'ਤੇ ਹੂਟੇ ਲੈ ਕੇ ਸੌਕਸ ਵਗੈਰਾ ਪਾ ਕੇ ਫਿਰ ਇਹ ਮਸਤੀ ਇਹਨੇ ਕਰਨੀ ਸ਼ੁਰੂ ਕਰ ਦਿੱਤੀ।
ਤਿਸ ਪੁਰਖਾ
ਕਦੀ ਇੱਧਰ ਭੱਜ ਲੈਂਦੀ, ਕਦੀ ਇੱਧਰ ਨੂੰ ਭੱਜ ਲੈਂਦੀ ਹੈਗੀ ਆ।
ਗਾਏ।
ਬਹੁਤ ਵਧੀਆ ਲੱਗਦਾ ਇਸ ਨਾਲ ਟਾਈਮ ਸਪੈਂਡ ਕਰਕੇ।
ਸੂਤ ਸਗਲ ਪ੍ਰੋਤੀ ਆਪਣੇ ਸੂਤ।
ਅਤੇ
ਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਇ ਸੇ।
ਕੌਣ ਕੌਣ ਜੀ ਆਪਣੇ ਇਸ ਤਰ੍ਹਾਂ ਬੱਚਿਆਂ ਨਾਲ ਖੇਡਦਾ ਆ? ਕਿਹਦੇ ਬੱਚੇ ਕਿਹਦੇ ਬੱਚੇ ਛੋ ਕਿਹਦੇ ਕਿਹਦੇ ਬੱਚੇ ਛੋਟੇ ਨੇ, ਹਨਾ?
ਜਿਨ ਤੁਮੈ ਜਾਨੋ ਪਰਮਾਏ, ਜਨਮ ਮਰਨ ਆਵੈ ਜਾਏ।
ਜ਼ਰੂਰ। ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਕੇ?
ਊਚ ਨੀਚ ਤਿਸਕੀ ਰਸਨਾਨ, ਜੈਸਾ ਨਾਵੈ ਤੈਸਾ ਨਾਨਕ ਜਾਨ।
ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਕਉ ਕਉ ਦੇਹੁ ਦਾਨ, ਨਾਮ ਤੇਰਾ ਥਾਉ, ਨਿਮਾਣੇ ਕਉ ਪ੍ਰਭ ਤੇਰੋ ਮਾਨ, ਸਗਲ ਘਟਾ ਕਉ ਦੇਹੁ ਦਾਨ।
ਸਾਰੇ ਕੱਪੜੇ ਜਿਹੜੇ ਨੇ ਅਸੀਂ ਸੁੱਕਣੇ ਪਾ ਦਿੱਤੇ ਆ। ਆਹ ਦੇਖੋ, ਮੇਰੇ ਤੇ ਬਸ ਇੱਕ ਹੀ ਸੂਟ ਆ, ਇੱਕ ਸੂਟ ਵੀ ਨਹੀਂ, ਹਾਂ ਇੱਕ ਹੀ ਸੂਟ, ਬਸ ਇੱਕ ਪਜਾਮਾ ਹੀ ਆ।
ਕਰਨ ਕਰਾਵਨਹਾਰ ਸੁਆਮੀ, ਸਗਲ ਘਟਾਂ ਕੇ ਅੰਤਰਜਾਮੀ।
ਹਾਂ ਦੇਖੋ, ਅੱਜ ਉਹਨੂੰ ਦੇਖ ਲਓ ਕੀ ਕਰਦੇ ਘਰ।
ਆਪਣੀ ਗਤ ਮਿਤ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਪੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਕੋਏ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮਹਿ ਉਤਮ ਕਿਰਿਆ, ਸਾਧ ਸੰਗ ਗੁਰਮਤਿ ਮਲ ਹਿਰਿਆ।
ਲਓ ਜੀ, ਤੇ ਆਪਣਾ ਸਾਰਾ ਹੀ ਕੰਮ ਆਪਾਂ ਕਰ ਲਿਆ।
ਕਰ ਕੋ ਦਰਸ ਸੁਣਿਓ ਰਤਨ ਨਿਸ਼ਾਨੀ, ਸਗਲ ਥਾਂ ਤੇ ਉਹ ਉਤਮ ਉਚਾਨ।
ਤੇ ਹੁਣ ਜੀ ਆਪਾਂ ਸੁਣਨ ਲੱਗੇ ਹੈਗੇ ਆ ਸੁਖਮਨੀ ਸਾਹਿਬ ਜੀ ਦਾ ਪਾਠ।
ਨਾਨਕ ਜਿਹ ਘਟ ਵਸੈ ਹਰ ਨਾਮ।
ਤੇ ਕਿਉਂਕਿ ਮੇਰੇ ਨਾਲ ਜੀਭ ਤੇ ਨਾ ਛਾਲਾ ਹੋਇਆ, ਉਹ ਜਦੋਂ ਮੈਂ ਕੀ ਸੁਖਮਨੀ ਸਾਹਿਬ ਕਰਦੀ ਹਾਂ ਨਾ, ਪਾਠ ਕਰਦੀ ਹਾਂ, ਮੇਰੀ ਜੀਭ ਤੇ ਦੰਦੀ ਵੱਢੀ ਜਾਂਦੀ, ਪਤਾ ਨਹੀਂ ਕਿਉਂ।
ਸ਼ਲੋਕ। ਨਿਰਗੁਣ ਨਿਰਾਇ ਇਆਨਿਆ, ਸੋ ਪ੍ਰਭ ਸਦਾ ਸੰਭਾਲ। ਜੇ ਕੀਆ ਤਿਸ ਕੀਟ ਰਖ, ਨਾਨਕ ਨਿਰਦੋਹੀ ਨਾਲ।
ਸ਼ਾਇਦ ਕੋਈ ਬਹੁਤ ਵੱਡਾ ਕੀ ਕਹਿੰਦੇ ਹੁੰਦੇ ਆ ਕਿ ਪਾਪ ਕੀਤਾ ਮੈਂ, ਤੇ ਉਹ ਮੇਰਾ ਟਲਦਾ ਪਿਆ ਆ, ਤਾਂ ਕਰਕੇ।
ਅਸ਼ਟਪਦੀ। ਰਮਈਆ ਤੇ ਗੁਣ ਚੇਤ ਪੁਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਤੇ ਹੁਣ ਜੇ ਆਪਾਂ ਜੋੜਾਂਗੇ ਇਹ ਕੱਪੜੇ ਜਿਹੜੇ ਹੈਗੇ ਨੇ, ਇਹਨਾਂ ਨੂੰ ਲਾਵਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਪਿਆਵਾਂਗੇ ਅਜੂਨੀ ਨੂੰ ਦੁੱਧ, ਕਿਉਂਕਿ ਅਜੂਨੀ ਰੋਟੀ ਖਾ ਕੇ ਬਾਅਦ ਵਿੱਚ ਘੜੀ ਕਾਰਟੂਨ ਦੇਖਣ ਲੱਗ ਪਈ ਸੀਗੀ।
ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੈ ਉਲਾਰਿਆ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਗੈ ਸੁਖ ਸੂਦ।
ਕਾਰਟੂਨ ਦੇਖ ਕੇ ਤੇ ਫਿਰ ਮੈਂ ਵੀ ਕੱਪੜੇ ਕੁੱਪੜੇ ਧੋਣ ਲੱਗ ਪਈ ਸੀ।
ਗਿਰਦ ਭਇਆ ਮੁਕਨ ਸਾਪ ਸੈਨ, ਮੁਖ ਪਿਆਉ ਬੈਠ ਕਰ ਬੈਨ।
ਕੱਪੜੇ ਕੁੱਪੜੇ ਧੋ ਕੇ ਹੁਣ ਮੈਂ ਹੋਈ ਹਾਂ ਫ੍ਰੀ। ਸਾਰਾ ਝਾੜੂ ਪੋਚਾ ਕਰਕੇ, ਸਾਰਾ ਘਰ ਦਾ ਕੰਮ ਕਰਕੇ, ਬਾਹਰੋਂ ਵੀ ਸਾਰਾ ਕੁਛ ਵਾਸ਼ ਕਰਕੇ, ਫੁੱਲ ਬੂਟਿਆਂ ਨੂੰ ਪਾਣੀ ਦੇ ਕੇ, ਤੇ ਹੁਣ ਮੈਂ ਕਿਹਾ ਕਿ ਚਲੋ ਹੁਣ ਆਪਾਂ ਨਾਲੇ ਕੱਪੜੇ ਜਿਹੜੇ ਹੈਗੇ ਨਾ ਆਪਣੇ ਉਹ ਤੈਅ ਕਰ ਲੈਂਦੇ ਹੈਗੇ ਆ, ਤੇ ਉਹ ਉਹਨਾਂ ਦੀਆਂ ਤਹਿਆਂ ਲਾ ਦਿੰਦੇ ਹਾਂ।
ਹੋ ਨਿਰਗੁਣ ਤੁਮ ਕਛੂ ਨ ਬੂਝੈ, ਬਖਸ਼ ਲਿਓ ਤਉ ਨਾਨਕ ਸੀਜੈ। ਜੇ ਪ੍ਰਸਾਦ ਧਰ ਉਪਰ ਸੁਖ ਬਸੈ, ਸੁਖ ਭਰਾਤ ਮੀਤ ਪ੍ਰਭ ਕਾ ਸੰਗ ਹਸੈ। ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਜੇ ਪ੍ਰਸਾਦ ਭੁੰਚੈ ਸਗਲ ਸਾ, ਸਗਲ ਸਮਗਰੀ ਕਰਮ ਸਾਰਾ।
ਤੇ ਨਾਲੇ ਜੀ ਆਪਾਂ ਕਰ ਲੈਂਦੇ ਹਾਂ ਕਿ ਅੱਜ ਨਾ ਮੈਂ ਸ਼ਾਮ ਨੂੰ ਨਾ ਸਾਗ ਲੈਣ ਜਾਊਂਗੀ ਕਿ ਦੀਦੀ ਕੇ ਉੱਧਰ ਵਾਲੀ ਸਾਈਡ ਤੋਂ, ਤੇ ਆਪਾਂ ਸਾਗ ਲੈ ਕੇ ਆਵਾਂਗੇ, ਕਿਉਂਕਿ ਆਪਣਾ ਜਿਹੜਾ ਸਾਗ ਆ ਛੋਟਾ ਹੈਗਾ ਆ, ਤਾਂ ਕਰਕੇ।
ਲੀੜੇ ਵਸਤਰ ਪਾਵ ਕਰਨ ਨੇਤਰ ਰਸਨਾ, ਤਿਸੈ ਤਿਆਗ ਅਵਰ ਸੰਗ ਰਖਣਾ। ਐਸੇ ਦੁਖ ਦੂਰ ਅੰਧ ਵਿਆਪੇ, ਨਾਨਕ ਕਾਢ ਜੋ ਪ੍ਰਭ ਆਪੇ।
ਤੇ ਹੁਣ ਆਪਾਂ ਨਾ ਵੈਸੇ ਮੈਂ ਕਿ ਕਾਫੀ ਦੇਰ ਬਾਅਦ ਸਾਗ ਬਣਾਉਣ ਲੱਗੀ ਹੈਗੀ ਆ, ਤੇ ਤਾਂ ਕਰਕੇ।
ਆਪ ਰਖਿਓ ਰਖ ਪਿਆਰ, ਤਿਸ ਸਿਉ ਪ੍ਰੀਤ ਨ ਕਰੈ ਜਵਾਰ। ਜਾ ਕੀ ਸੇਵਾ ਨ ਨਿਭ ਪਾਵੈ, ਸੋ ਮੂੜਾ ਮਨ ਲਾਵੈ।
ਤੇ ਇਹ ਤੁਹਾਨੂੰ ਵਲੌਗ ਮੇਰਾ ਕਿਸ ਤਰ੍ਹਾਂ ਦਾ ਲੱਗਾ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮਿਲਦੇ ਸਾਡੇ ਨੈਕਸਟ ਵਲੌਗ ਨਾਲ।
ਜੋ ਭਾਟੋ ਸਭ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ।
Okay, bye bye, take care.
ਜਾ ਕੀ ਕਹਿ ਪਾਵੈ ਗਿਆਨ, ਤਿਸੈ ਵਿਸਾਰੈ ਮੂੜਾ ਜਾਨ।
ਇਹ ਛੋਟਾ ਜਿਹਾ ਵਲੌਗ ਆ, ਪਲੀਜ਼ ਸਾਰੇ ਜਣੇ ਜ਼ਰੂਰ ਵਾਚ ਕਰਿਓ, ਪਲੀਜ਼ ਪਲੀਜ਼ ਪਲੀਜ਼।
ਸਦਾ ਸਦਾ ਇਹੋ ਭੁੱਲਨ ਤਾ ਸਿਉ ਪ੍ਰੀਤ। ਬਲੁਆ ਕੇ ਗ੍ਰਹਿ ਭੀਤਰ ਬਸੈ, ਅਨ ਬੈ ਵਿਰੋਧ ਕਾਮ ਕ੍ਰੋਧ ਝੂਠ ਵਿਕਾਰ।